ਆਪਾਂ ਨੂੰ ਕੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਲੈ ਕੇ ਆਂਦੇ ਆ, ਦੋਨੇ ਸੂਏ ਸਵਾਏ ਆ। ਮੇਰੀ ਸਪੈਸ਼ਲ ਬੇਨਤੀ ਹੁੰਦੀ ਆ, ਕਿਤੋਂ ਵੀ ਤੁਸੀਂ ਸੂਏ ਸਵਾਏ ਨਗ ਦੀ ਖਰੀਦ ਕਰਦੇ ਹੁੰਦੇ ਆ ਤਾਂ ਵੀਰੇ ਆਪਦੀ 2 ਟਾਈਮ, 4 ਟਾਈਮ, 6 ਟਾਈਮ ਮਿਲਕਿੰਗ ਕਰਕੇ ਲੈ ਕੇ ਜਾਇਆ ਕਰੋ, ਆਪਦੀ ਤਸੱਲੀ ਪਰਖ ਕਰਕੇ ਲੈ ਕੇ ਜਾਇਆ ਕਰੋ।
ਆਹ ਬੰਨ।
ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਨਦੀਪ ਬਾਈ, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 7986717457।
ਦੋ ਨਗ ਆ ਬਾਈ।
ਹਾਂ, ਦੋ ਗਾਈਆਂ ਬਾਈ।
ਇੱਕ ਨੰਬਰ ਵੈੜ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ ਇਹਦਾ?
ਬਾਈ ਸੂਆ ਇਹਦਾ ਹੈਗਾ ਓਰੀਜਨਲ ਦੂਜਾ।
ਕਦੋਂ?
ਦੁੱਧ ਇਹਨੂੰ ਸੂਈ ਨੂੰ ਹੋ ਗਏ 10 ਕੁ ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਆ ਜੀ?
ਬੱਚਾ ਬਈ ਮਗਰ।
ਜੇਰ ਕੰਪਲੀਟ ਆ ਜੀ?
ਜੇਰ ਦੀ ਪ੍ਰੋਪਰ ਆ ਜਮਾਂ ਬਈ।
ਕਿੰਨਾ ਨੈਟ ਦੁੱਧ ਤਿਆਰ ਆ?
ਬਾਈ ਦੁੱਧ ਹੈ 18, ਆਪਾਂ 16 ਕਿਲੋ ਦੀ ਗਾਰੰਟੀ ਲੈਣੀ।
16 ਚਵਾਈ ਕਰਾ ਦਾਂਗੇ ਆਪਾਂ।
ਭਾਵੇਂ ਦੋ ਟਾਈਮ, ਚਾਰ ਟਾਈਮ, ਜਿੰਨੇ ਟਾਈਮ ਚੋਣ, ਜਿੰਨਾ ਟਾਈਮ ਅਗਲੇ ਦੀ ਤਸੱਲੀ ਨਹੀਂ ਹੁੰਦੀ ਓਨਾ ਟਾਈਮ ਚੋਣੀ ਭਾਵੇਂ।
ਆਪਣੇ ਘਰੇ ਚੋ ਕੇ ਲੈ ਕੇ ਜਾਵੇ।
ਹਾਂ, ਆਪਣੇ ਘਰੇ ਸੋਣਾ।
ਠੀਕ ਆ। ਥਣਾਂ ਦਾ ਭੂਰ ਛਿੱਟਾ ਗੰਢ ਮਰੋੜੀ ਫੁੱਲ ਗਾਰੰਟੀ ਆ।
ਕੋਈ ਵੀ ਨਹੀਂ, ਜਮਾਂ ਹੀ ਪ੍ਰੋਪਰ। ਹਾਂ ਹਾਂ।
ਤੋਰ ਕੇ ਦਿਖਾ ਦੀ ਵੀਰੇ, ਨਿੱਗਰ ਨਰੋਈ ਪੂਰੀ ਆ ਹਨਾ, ਕੋਈ ਆਈ ਨਹੀਂਗਾ ਬਈ।
ਹਾਂ ਬਾਈ, ਵਜਨ ਵਜੂਦ ਚੰਗਾ।
ਲਿੱਸੀ ਲਾਵੀਂ ਆ, ਫੁੱਲ ਵਜਨ ਵਜੂਦ ਵਾਲੀ ਆ। ਕ੍ਰੋਸ ਬਰੀਡ ਦਾ ਫਾਇਦਾ ਤੁਹਾਨੂੰ ਇਹ ਹੋ ਜਾਂਦਾ ਹੁੰਦਾ ਬਈ ਦੁੱਧ ਕਰਮ ਵਾਲੀ ਨੇ ਪਿਆ ਦੇਣਾ ਨੇ ਮੱਝਾਂ ਵਰਗਾ, ਚੰਗੀ ਫੈਟ ਵਾਲਾ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ।
ਹਾਂ, ਜਿੰਨੀ ਹੋਈ ਤਾਂ ਉਨੀ ਹੋਈ ਥੱਲੋਂ ਆ ਬਾਈ।
ਠੀਕ ਆ ਜੀ। ਵਜਨ ਵਜੂਦ ਪੂਰਾ ਚੰਗਾ, ਚਾਰ ਹੀ ਥਣ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨਾ। ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਕੇ ਤੇ ਭੂਰਾ ਵੀ ਨਹੀਂ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ ਤੇ ਬਈ ਜਾਇਜ਼ ਕੀਮਤ ਕਰਨੀ ਜਿਹੜੇ ਲੈਣੇ।
ਉਹ ਯਾਰ ਮੁੱਲ ਲੋਕਾਂ ਵਾਂਗੂ ਆਪਾਂ 70 ਨਹੀਂ ਕਰਨਾ, 75 ਨਹੀਂ ਕਰਨਾ, 57,000 ਦੀ ਵਹਿੜ ਦੇ ਦਾਂਗੇ, ਛੋੜ ਛੱਪਾ ਕਰ ਦਾਂਗੇ।
ਹੋ ਜੂ ਮਾੜਾ ਮੋਟਾ। ਠੀਕ ਆ ਬਾਈ। 2 ਨੰਬਰ ਜਿਹੜੀ ਡੱਬੀ ਵੈੜ ਆ, ਇਹਦਾ ਸੂਆ ਕਿੰਨਾ ਜੀ?
ਇਹਦਾ ਵੀਰੇ, ਇਹਦਾ ਵੀ ਦੂਜਾ ਹੀ ਸੂਆ, 6 ਦੰਦ ਆ।
ਇਹ ਕਦੋਂ? ਅੱਛਾ ਜੀ, ਇਹ ਕਦੋਂ ਸੂਈ ਹੈ ਜੀ?
ਇਹਨੂੰ ਹੋ ਗਏ 10 ਕੁ ਦਿਨ ਹੀ ਇਹਨੂੰ ਮੰਨ ਲਓ।
10 ਕੁ ਦਿਨ ਹੋ ਗਏ ਜੀ। ਠੀਕ ਆ ਬਾਈ।
ਹਾਂਜੀ,
ਕਿੰਨਾ ਨੈਟ ਦੁੱਧ ਤਿਆਰ ਆ ਜੀ?
ਦੁੱਧ ਇਹਦੇ ਥੱਲੇ ਬਈ ਹੈ ਬਾਈ, ਆਪਾਂ 20 ਕਿਲੋ ਕਵਾਂਗੇ, ਕਿਉਂ ਕਈ ਵਾਰੀ ਉੱਪਰੇ ਥਾਂ ਦਾ ਕਰ ਜਾਂਦਾ, ਕਿਤੇ ਵੀ ਕੋਈ ਹੱਥ ਦਾ ਕਰ ਜਾਂਦਾ, ਜਿਵੇਂ ਮਰਜ਼ੀ ਲਾ ਲਓ।
ਠੀਕ ਆ ਜੀ।
ਹੈ ਬਾਈ, ਆਪਾਂ 20 ਕਿਲੋ ਦੀ ਗਾਰੰਟੀ ਇਹਦੀ ਲੈਣੀ।
ਫੁੱਲ ਗਾਰੰਟੀ ਆ।
ਹਾਂ,
ਇੱਕ ਵੀਰੇ ਇਹਦੇ ਰਹਿ ਗਿਆ ਥੋੜਾ ਜਿਹਾ, ਆਪਾਂ ਉਹ ਜਿਹੜਾ ਟੈਮਕਣਾ ਜਾਂ ਵੈਸੇ ਹੀ ਆ ਨਾਲ ਇੱਧਰਲੇ।
ਉਹ ਤਾਂ ਵੈਸੇ ਹੀ ਆ, ਵੈਸੇ ਹੀ ਆ, ਇਹਦੀਆਂ ਧਾਰਾਂ ਵੀ ਨਹੀਂ ਮਾਰੀਆਂ ਆਪਾਂ ਬਾਈ,
ਠੀਕ ਆ, ਉਹ ਆਪਾਂ ਚਲੋ ਬਾਅਦ ਚ ਮਾਰ ਦਿੰਨੇ ਆ, ਮਾੜਾ ਜਿਹਾ ਵੈਸੇ ਹੀ ਆ।
ਵੈਸੇ ਹੀ
ਇਹਦੇ ਥੱਲੇ 20 ਕਿਲੋ ਨੈਟ ਤਿਆਰ ਆ, ਥਣਾਂ ਦੀ ਫੁੱਲ ਗਾਰੰਟੀ ਆ।
ਆ। ਹਾਂਜੀ ਬਾਈ। ਹਾਂ, ਥਣਾਂ ਦੀ ਭੂਰ ਨਾ ਛੱਟਾ ਨਾ ਸ਼ਰਲਾ, ਕਿਲੋ ਖੰਡ ਦਾ ਵੀ ਇੱਧਰ ਉੱਧਰ ਨਹੀਂ, ਜਿਹੜੀ ਗੱਲ ਕਵਾਂਗੇ ਉਹ ਗੱਲ ਹੋਊਗੀ ਬਾਈ।
ਠੀਕ ਆ। ਬਾਕੀ ਇਹਦਾ ਪ੍ਰਿੰਟ ਵਾਲੀ ਆ, ਇਹਦੇ ਥੱਲੇ ਤਾਂ ਜਿੰਨਾ ਮਰਜ਼ੀ ਚੋ ਲਿਓ।
ਹਾਂ, ਇਹ ਤਾਂ ਗੱਲ।
ਤੋਰ ਕੇ ਦਿਖਾ ਦੇ।
ਬਾਕੀ ਯਾਰ ਬਈ ਇਹ ਵੀ ਗੱਲ ਆ, ਜੇ ਜਾਂ ਪਾ ਲਾਂਗੇ ਉਹ ਜਾਂ ਕੱਢ ਲਾਂਗੇ।
ਇਹ ਤਾਂ ਗੱਲ ਹੈਗੀ।
ਹੈਂ,
ਜਿਹੜੀ ਡੱਬੀ ਵੈੜ ਹੁੰਦੀ ਹੈ ਤਾਂ ਬਈ ਸੇਵਾ ਦਾ ਹੁੰਦਾ, ਜਿੰਨੀ ਸੇਵਾ ਸੰਭਾਲ ਕੋਈ ਕਰ ਲੂਗਾ।
ਸੇਵਾ ਦਾ।
ਇਹ ਤਾਂ ਮਸ਼ੀਨਾਂ ਹੀ ਹੁੰਦੀਆਂ ਇੱਕ ਹਿਸਾਬ ਦੀਆਂ ਦੁੱਧ ਵਾਲੀਆਂ।
ਬਈ ਫੁੱਲ ਵੱਡੀ ਆ, ਕੋਈ ਛੋਟੀ ਮੰਨ ਕੇ ਨਾ ਆਓ ਇਹਨੂੰ।
ਠੀਕ ਆ ਵੀਰੇ। ਬਾਕੀ ਸੋਹਣੇ ਸਾਈਜ਼ ਦਾ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਗੁਲਾਬੀ ਥਣ, ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਤੁਸੀਂ ਚੈੱਕ ਕਰ ਸਕਦੇ ਹੋ। ਪ੍ਰਿੰਟ ਵਾਲੀ ਆ ਵੈੜ, ਸੋਹਣੀ ਆ, ਕੋਈ ਆਏ ਨਹੀਂ ਬਾਈ, ਲਿੱਸੀ ਲਾਵੀਂ ਆ।
ਪੂਰੀ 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 ਪੂਰੀ। ਇੱਕ ਵਾਰੀ ਹੋਰ ਤੋਰ ਦਿੰਦੇ ਆ ਇਹਨੂੰ।
ਸ਼ਾਨਦਾਰ ਹਵਾਨਾ, 20 ਕਿਲੋ ਦੁੱਧ ਬਾਈ ਦੱਸਦਾ ਕਿ ਇਹਦੇ ਥੱਲੇ ਨੈਟ ਤਿਆਰ ਹੋਊਗਾ।
ਨਾ ਪੁੱਤ।
ਆਪਦੀ ਤਸੱਲੀ ਕਰਕੇ ਕੋਈ ਵੀ ਵੀਰ ਲੈ ਕੇ ਜਾਵੇ।
ਬਈ ਦੋ ਟਾਈਮ ਚੋਲੇ ਆਪਣੇ ਲਈ, ਚਾਰ ਟਾਈਮ ਚੋਲੇ ਇੱਥੇ।
ਠੀਕ ਆ,
ਜਿਹੜੀ ਗੱਲ ਆ, ਜਿਹੜੀ ਗੱਲ ਕਵਾਂਗੇ ਉਹ ਹੋਊਗੀ, ਦੂਜੀ ਗੱਲ ਨਹੀਂ ਹੁੰਦੀ।
ਠੀਕ ਆ, ਠੀਕ ਆ ਜੀ। ਜਾਇਜ਼ ਭਾਅ ਕਰਨਾ ਇਹਦਾ ਵੀ ਆਪਾਂ, ਜਾਇਜ਼ ਜਮਾ ਲੈਣ ਦੇਣ ਵਾਲਾ ਬਈ।
ਐਵੇਂ ਇਹਦਾ ਬਈ ਸਵਾ ਨਹੀਂ ਕਰਨਾ, ਲੱਖ ਨਹੀਂ ਕਰਨਾ ਗਾਂ ਦਾ। ਇਹ ਗਾਂ ਦੇ ਦਾਂਗੇ 75,000 ਦੀ ਗਾਂ ਦੇ ਦਾਂਗੇ। ਕਿਉਂ ਆਪਾਂ ਨੂੰ ਭਾਅ ਨਾ ਆਈ ਆ, ਆਪਾਂ ਭਾਅ ਨਾ ਦੇ ਦਾਂਗੇ ਗਾਂ।
ਹੋ ਜੂ ਮਾੜਾ।
ਐਵੇਂ ਕਿਸੇ ਦਾ ਗਲਾ ਘੁੱਟੀ ਜਾਈ ਉਹਦਾ ਫਾਇਦਾ ਨਹੀਂ, ਹੱਕ ਦੇ ਖਾ ਲੇ ਹੈ, ਉਹ ਰਾਸ ਆ ਜਾਂਦੇ ਆ।
ਉਹਦਾ ਫਾਇਦਾ ਨਹੀਂ ਯਾਰ ਕੋਈ। ਠੀਕ ਆ, ਇਹ ਤਾਂ ਗੱਲ ਹੈਗੀ ਆ, ਕਾਹਨੂੰ ਆਪਾਂ ਕਿਸੇ ਦਾ ਨੁਕਸਾਨ ਕਰਨਾ ਹਨਾ।
ਸਹੀ ਗੱਲ। ਬਾਕੀ ਪੂਰੀ ਪੂਰੀ ਤਸੱਲੀ ਮਾਣ ਤਾਣ ਖੁੱਲਾ ਕਰ ਦਾਂਗੇ ਬਾਈ।
ਜੋੜਾ ਲੈ ਜੇ ਬਾਈ, ਖੁੱਲਾ ਹੀ ਹੋ ਜਾਊਗਾ, ਜਾਣੀ ਬੇਫਿਕਰ ਹੋ ਕੇ ਆ ਜੇ ਕੋਈ ਵੀ ਵੀਰ।
ਹਾਂ, ਮੈਂ ਕਹਿੰਦਾ ਯਾਰ ਕੋਈ ਵੀ ਭਾਵੇਂ ਊਈਂ ਮੰਗਾ ਲਿਓ, ਉਹ ਦੂਜੀਆਂ ਵਹਿੜਾਂ ਵੇਚੀਆਂ ਜਮਾ, ਉਹ ਕਹਿੰਦੇ ਬਾਈ ਸੋਨਾ ਹੀ ਆ, ਨਿਰਾ ਸੋਨਾ। ਇਹ ਜੀਆਂ ਦੋ ਕੁ ਹੋਰ ਲੈ ਕੇ ਭੇਜੀ, ਛੋਟੇ ਭਾਅ, ਛੋਟੇ ਭਾਅ ਮੰਗਦੇ ਸੀਗੇ ਬਾਈ ਉਹ।
ਠੀਕ ਆ, ਠੀਕ ਆ ਬਾਈ, ਠੀਕ ਹੈ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ।
ਧਾਰਾਂ ਮਾਰਦੀ ਨਾ।